ਇਸ ਵੇਲੇ ਇੱਕ ਵੱਡੀ ਮੰਦਭਾਗੀ ਖਬਰ ਆ ਰਹੀ ਹੈ ਐਂਟਰਟੇਨਮੈਂਟ ਦੀ ਦੁਨੀਆ ਨਾਲ ਜੁੜੀ ਹੋਈ। ਸ਼ੇਫਾਲੀ ਜਰੀਵਾਲਾ, ਜਿਨ੍ਹਾਂ ਨੂੰ ਕਾਂਟਾ ਲਗਾ ਗਰਲ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਬੀਤੀ ਰਾਤ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਉਹਨਾਂ ਨੂੰ ਬ੍ਰੌਡ ਡੈਡ ਘੋਸ਼ਿਤ ਕਰ ਦਿੱਤਾ ਗਿਆ। ਫਿਲਹਾਲ ਪੋਸਟਮਾਰਟਮ ਦੀ ਰਿਪੋਰਟ ਆਉਣਾ ਬਾਕੀ ਹੈ, ਜਿਸ ਦੇ ਵਿੱਚ ਆਖਿਰਕਾਰ ਪੁਸ਼ਟੀ ਕੀਤੀ ਜਾਏਗੀ ਕਿ ਕੀ ਹੋਇਆ ਸੀ, ਜਿਸ ਦੇ ਕਾਰਨ ਸ਼ੇਫਾਲੀ ਜਰੀਵਾਲਾ ਜਦ ਹਸਪਤਾਲ ਪਹੁੰਚੀ ਤਾਂ ਉਹਨਾਂ ਦੇ ਵਿੱਚ ਜਾਨ ਹੀ ਨਹੀਂ ਸੀ। ਉਹਨਾਂ ਦੇ ਹਸਬੈਂਡ ਤੇ ਨਾਲ ਦੋ ਤਿੰਨ ਲੋਕ ਹੋਰ ਉਹਨਾਂ ਨੂੰ ਜਦ ਹਸਪਤਾਲ ਲੈ ਕੇ ਪਹੁੰਚੇ ਤਾਂ ਉਸ ਵੇਲੇ ਉਹਨਾਂ ਨੂੰ ਬ੍ਰੌਡ ਡੈਡ ਘੋਸ਼ਿਤ ਕਰ ਦਿੱਤਾ ਗਿਆ। ਸ਼ੇਫਾਲੀ ਜਰੀਵਾਲਾ ਨੇ ਬਿਗ ਬੌਸ ਤੇਰਾਂ ਦੇ ਵਿੱਚ ਭਾਗ ਲਿਆ ਸੀ ਤੇ ਹੋਰ ਤਾਂ ਹੋਰ ਕਈ ਥਾਵਾਂ ਦੇ ਉੱਤੇ ਉਹਨਾਂ ਦੇ ਗਾਣੇ ਦੀ ਖੂਬ ਚਰਚਾ ਹੁੰਦੀ ਸੀ। ਨਾਈਨਟੀਜ਼ ਕਿਡਸ ਦੇ ਵਿੱਚ ਉਹ ਕਾਂਟਾ ਲਗਾ ਗਰਲ ਦੇ ਨਾਂ ਦੇ ਨਾਲ ਫੇਮਸ ਸਨ ਤੇ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਆਪਣੇ ਹਸਬੈਂਡ ਦੇ ਨਾਲ ਕਈ ਵਾਰ ਉਹਨਾਂ ਨੂੰ ਕਈ ਥਾਵਾਂ ਦੇ ਉੱਤੇ ਸਪੌਟ ਕੀਤਾ ਜਾਂਦਾ ਸੀ, ਲੇਕਿਨ ਹੁਣ ਸ਼ੇਫਾਲੀ ਜਰੀਵਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਇਸ ਵੇਲੇ ਇੱਕ ਵੱਡੀ ਮੰਦਭਾਗੀ ਖਬਰ ਆ ਰਹੀ ਹੈ ਐਂਟਰਟੇਨਮੈਂਟ ਦੀ ਦੁਨੀਆ ਨਾਲ ਜੁੜੀ ਹੋਈ। ਸ਼ੇਫਾਲੀ ਜਰੀਵਾਲਾ, ਜਿਨ੍ਹਾਂ ਨੂੰ ਕਾਂਟਾ ਲਗਾ ਗਰਲ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਬੀਤੀ ਰਾਤ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਉਹਨਾਂ ਨੂੰ ਬ੍ਰੌਡ ਡੈਡ ਘੋਸ਼ਿਤ ਕਰ ਦਿੱਤਾ ਗਿਆ। ਫਿਲਹਾਲ ਪੋਸਟਮਾਰਟਮ ਦੀ ਰਿਪੋਰਟ ਆਉਣਾ ਬਾਕੀ ਹੈ, ਜਿਸ ਦੇ ਵਿੱਚ ਆਖਿਰਕਾਰ ਪੁਸ਼ਟੀ ਕੀਤੀ ਜਾਏਗੀ ਕਿ ਕੀ ਹੋਇਆ ਸੀ, ਜਿਸ ਦੇ ਕਾਰਨ ਸ਼ੇਫਾਲੀ ਜਰੀਵਾਲਾ ਜਦ ਹਸਪਤਾਲ ਪਹੁੰਚੀ ਤਾਂ ਉਹਨਾਂ ਦੇ ਵਿੱਚ ਜਾਨ ਹੀ ਨਹੀਂ ਸੀ। ਉਹਨਾਂ ਦੇ ਹਸਬੈਂਡ ਤੇ ਨਾਲ ਦੋ ਤਿੰਨ ਲੋਕ ਹੋਰ ਉਹਨਾਂ ਨੂੰ ਜਦ ਹਸਪਤਾਲ ਲੈ ਕੇ ਪਹੁੰਚੇ ਤਾਂ ਉਸ ਵੇਲੇ ਉਹਨਾਂ ਨੂੰ ਬ੍ਰੌਡ ਡੈਡ ਘੋਸ਼ਿਤ ਕਰ ਦਿੱਤਾ ਗਿਆ। ਸ਼ੇਫਾਲੀ ਜਰੀਵਾਲਾ ਨੇ ਬਿਗ ਬੌਸ ਤੇਰਾਂ ਦੇ ਵਿੱਚ ਭਾਗ ਲਿਆ ਸੀ ਤੇ ਹੋਰ ਤਾਂ ਹੋਰ ਕਈ ਥਾਵਾਂ ਦੇ ਉੱਤੇ ਉਹਨਾਂ ਦੇ ਗਾਣੇ ਦੀ ਖੂਬ ਚਰਚਾ ਹੁੰਦੀ ਸੀ। ਨਾਈਨਟੀਜ਼ ਕਿਡਸ ਦੇ ਵਿੱਚ ਉਹ ਕਾਂਟਾ ਲਗਾ ਗਰਲ ਦੇ ਨਾਂ ਦੇ ਨਾਲ ਫੇਮਸ ਸਨ ਤੇ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਆਪਣੇ ਹਸਬੈਂਡ ਦੇ ਨਾਲ ਕਈ ਵਾਰ ਉਹਨਾਂ ਨੂੰ ਕਈ ਥਾਵਾਂ ਦੇ ਉੱਤੇ ਸਪੌਟ ਕੀਤਾ ਜਾਂਦਾ ਸੀ, ਲੇਕਿਨ ਹੁਣ ਸ਼ੇਫਾਲੀ ਜਰੀਵਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਇਸ ਵੇਲੇ ਇੱਕ ਵੱਡੀ ਮੰਦਭਾਗੀ ਖਬਰ ਆ ਰਹੀ ਹੈ ਐਂਟਰਟੇਨਮੈਂਟ ਦੀ ਦੁਨੀਆ ਨਾਲ ਜੁੜੀ ਹੋਈ। ਸ਼ੇਫਾਲੀ ਜਰੀਵਾਲਾ, ਜਿਨ੍ਹਾਂ ਨੂੰ ਕਾਂਟਾ ਲਗਾ ਗਰਲ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਬੀਤੀ ਰਾਤ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਉਹਨਾਂ ਨੂੰ ਬ੍ਰੌਡ ਡੈਡ ਘੋਸ਼ਿਤ ਕਰ ਦਿੱਤਾ ਗਿਆ। ਫਿਲਹਾਲ ਪੋਸਟਮਾਰਟਮ ਦੀ ਰਿਪੋਰਟ ਆਉਣਾ ਬਾਕੀ ਹੈ, ਜਿਸ ਦੇ ਵਿੱਚ ਆਖਿਰਕਾਰ ਪੁਸ਼ਟੀ ਕੀਤੀ ਜਾਏਗੀ ਕਿ ਕੀ ਹੋਇਆ ਸੀ, ਜਿਸ ਦੇ ਕਾਰਨ ਸ਼ੇਫਾਲੀ ਜਰੀਵਾਲਾ ਜਦ ਹਸਪਤਾਲ ਪਹੁੰਚੀ ਤਾਂ ਉਹਨਾਂ ਦੇ ਵਿੱਚ ਜਾਨ ਹੀ ਨਹੀਂ ਸੀ। ਉਹਨਾਂ ਦੇ ਹਸਬੈਂਡ ਤੇ ਨਾਲ ਦੋ ਤਿੰਨ ਲੋਕ ਹੋਰ ਉਹਨਾਂ ਨੂੰ ਜਦ ਹਸਪਤਾਲ ਲੈ ਕੇ ਪਹੁੰਚੇ ਤਾਂ ਉਸ ਵੇਲੇ ਉਹਨਾਂ ਨੂੰ ਬ੍ਰੌਡ ਡੈਡ ਘੋਸ਼ਿਤ ਕਰ ਦਿੱਤਾ ਗਿਆ। ਸ਼ੇਫਾਲੀ ਜਰੀਵਾਲਾ ਨੇ ਬਿਗ ਬੌਸ ਤੇਰਾਂ ਦੇ ਵਿੱਚ ਭਾਗ ਲਿਆ ਸੀ ਤੇ ਹੋਰ ਤਾਂ ਹੋਰ ਕਈ ਥਾਵਾਂ ਦੇ ਉੱਤੇ ਉਹਨਾਂ ਦੇ ਗਾਣੇ ਦੀ ਖੂਬ ਚਰਚਾ ਹੁੰਦੀ ਸੀ। ਨਾਈਨਟੀਜ਼ ਕਿਡਸ ਦੇ ਵਿੱਚ ਉਹ ਕਾਂਟਾ ਲਗਾ ਗਰਲ ਦੇ ਨਾਂ ਦੇ ਨਾਲ ਫੇਮਸ ਸਨ ਤੇ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਆਪਣੇ ਹਸਬੈਂਡ ਦੇ ਨਾਲ ਕਈ ਵਾਰ ਉਹਨਾਂ ਨੂੰ ਕਈ ਥਾਵਾਂ ਦੇ ਉੱਤੇ ਸਪੌਟ ਕੀਤਾ ਜਾਂਦਾ ਸੀ, ਲੇਕਿਨ ਹੁਣ ਸ਼ੇਫਾਲੀ ਜਰੀਵਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ।